ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਮਾਈਨਰ ਡਿਫੈਕਟਡ ਸੂਟ। ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਮਾਈਨਰ ਡਿਫੈਕਟਡ ਸੂਟ। ਠੀਕ ਹੈ ਜੀ, ਕਾਫੀ ਤਰ੍ਹਾਂ ਦਾ ਸਟਾਕ ਰਹਿਣ ਵਾਲਾ। ਅੱਜ ਅਸੀਂ ਤੁਹਾਨੂੰ ਬੁਟੀਕ ਵਰਕ ਦੇ ਸੂਟ ਵੀ ਦਵਾਂਗੇ, ਜਿਹਦੇ ਵਿੱਚ ਮਾਈਨਰ ਜਿਹਾ ਡਿਫੈਕਟ ਹੋਊਗਾ, ਉਹ ਵੀ ਤੁਹਾਨੂੰ ਬਹੁਤ ਹੀ ਲੈਸ ਪ੍ਰਾਈਸ ਦੇ ਵਿੱਚ ਸਿਲਕ ਪਸ਼ਮੀਨੇ ਦੇ ਸੂਟ ਦੇ ਰਹੇ ਹਾਂ ਜੀ, ਮਾਈਨਰ ਜੇ ਡਿਫੈਕਟ ਕਰਕੇ। ਠੀਕ ਹੈ ਜੀ, ਬਿਲਕੁਲ ਲੋ ਜੀ ਪ੍ਰਾਈਸ ਦੇ ਰਹੇ ਹਾਂ ਜੀ ਸੂਟ, ਤੇ ਹੋਰ ਵੀ ਕਾਫੀ ਤਰ੍ਹਾਂ ਦਾ ਸਟਾਕ ਰਹਿਣ ਵਾਲਾ। ਵੀਡੀਓ ਕਰਦੇ ਹਾਂ ਸਟਾਰਟ। ਅੱਜ ਦੀ ਵੀਡੀਓ ਦੇਖਣ ਲਈ ਜੋ ਮੇਰੀਆਂ ਭੈਣਾਂ ਸਾਡੀਆਂ ਵੀਡੀਓ ਦੇਖ ਰਹੀਆਂ, ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਕਰ ਸਕਦੇ ਹੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ, ਤੇ ਤੁਸੀਂ ਮੇਰੀ ਸ਼ਾਪ ਤੇ ਡਿਸਕ੍ਰਿਪਸ਼ਨ 'ਚ ਅਸੀਂ ਆਪਣਾ ਜੋ ਲੋਕੇਸ਼ਨ ਹੁੰਦੀ ਹੈ ਦਿੱਤੀ ਹੁੰਦੀ ਹੈ, ਉੱਥੋਂ ਤੁਸੀਂ ਲੈ ਕੇ ਸਾਡਾ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਲਓ, ਅੱਜ ਦੇ ਜ਼ਿਆਦਾ ਵੀਡੀਓ ਨਾ ਲੰਬੀ ਕਰੀਏ ਆਪਾਂ, ਤੇ ਅੱਜ ਦੇ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਆ। ਲਓ ਜੀ, ਇਹ ਵਾਲਾ ਆਊਗਾ ਜੀ ਐਸਕੇ ਬ੍ਰਾਂਡ ਦੀ ਪੰਚਮ ਸਿਲਕ। ਠੀਕ ਹੈ ਜੀ, 1500 ਦਾ ਸੂਟ ਹੈ ਜੀ ਇਹ ਫਰੈਸ਼। ਤੇ ਅਸੀਂ ਇਹਦੇ ਵਿੱਚ ਸਾਡੇ ਕੋਲੇ ਹੈਂਡ ਵਰਕ ਵਾਲਾ ਸੂਟ ਵੀ ਆਇਆ ਸੀ ਪੰਚਮ ਸਿਲਕ ਦੇ ਵਿੱਚ ਐਸਕੇ ਬ੍ਰਾਂਡ ਦਾ, ਜੋ ਅਸੀਂ 2500 ਦਾ ਸੇਲ ਕੀਤਾ ਸੀ ਜੀ। ਅੱਜ ਇਹ ਵਾਲਾ ਜਿਹੜਾ ਸੂਟ ਹੈ, ਤੁਹਾਨੂੰ ਕੋਈ ਮਾਈਨਰ ਦਾ ਡਿਫੈਕਟ ਹੋ ਸਕਦਾ, ਪਰ ਮਾੜਾ ਮੋਟਾ ਜਾਂ ਕਿਤੇ ਵੀ ਹੋ ਸਕਦਾ ਜੀ, ਬਾਟਮ ਦੇ ਵਿੱਚ ਹੀ ਸ਼ਾਇਦ ਹੋਵੇ, ਤੇ ਪਰ ਸਾਨੂੰ ਕਦੇ ਨਜ਼ਰ ਤਾਂ ਹਜੇ ਆਇਆ ਨਹੀਂ ਇਹਦਾ ਡਿਫੈਕਟ। ਮਾੜਾ ਮੋਟਾ ਜਿਹਾ ਜੀ, ਕੋਈ ਐਦਾਂ ਦਾ ਡਿਫੈਕਟ ਨਹੀਂ ਮਿਲੂਗਾ ਵੀ ਤੁਹਾਡਾ ਸੂਟ ਨਾ ਬਣੇ। ਠੀਕ ਹੈ ਜੀ, ਤੇ ਅੱਜ ਬਹੁਤ ਹੀ ਲੈਸ ਪ੍ਰਾਈਸ ਦੇ ਰਹੇ ਆ ਤੁਹਾਨੂੰ ਇਹ ਵਾਲੇ ਸੂਟ ਅਸੀਂ। ਠੀਕ ਹੈ ਜੀ, ਲਓ, ਕੋਈ ਵੀ ਸਾਨੂੰ ਨਹੀਂ ਨਜ਼ਰ ਆਇਆ ਡਿਫੈਕਟ ਕਿਤੇ ਵੀ ਤਰ੍ਹਾਂ ਦਾ, ਤੇ ਕਿਤੇ ਹੋ ਸਕਦਾ ਮਾੜਾ ਮੋਟਾ ਨਹੀਂ ਨਜ਼ਰ ਆਉਂਦਾ ਹਨਾ, ਤੇ ਪਰ ਅਸੀਂ ਤੁਹਾਨੂੰ ਦੇ ਰਹੇ ਹਾਂ ਜੋ ਸੂਟ ਹੈ ਉਹ ਥੋੜਾ ਜਿਹਾ ਮਾਈਨਰ ਡਿਫੈਕਟ ਕਹਿ ਕੇ ਦੇ ਰਹੇ ਹਾਂ, ਤੇ ਬਾਅਦ ਚ ਮੇਰੇ ਭੈਣਾਂ ਕੰਪਲੇਨ ਨਾ ਕਰਨ ਵੀ ਐਦਾਂ ਐਦਾਂ ਹਨਾ। ਪਰ ਇਹ ਤੁਹਾਨੂੰ ਅਸੀਂ ਖੋਲ ਕੇ ਵੀ ਦਿਖਾ ਦਿੰਨੇ ਆ, ਪਰ ਸਾਨੂੰ ਨਹੀਂ ਨਜ਼ਰ ਆਇਆ। ਕਿਤੇ ਹੋ ਸਕਦਾ ਮਾੜਾ ਮੋਟਾ ਕਿਤੇ ਕੱਟ ਹੋਵੇ ਜੀ ਹਨਾ, ਜਾਂ ਕੋਈ ਝਿਰਖੀ ਹੋਵੇ। ਲਓ, ਕੋਈ ਨਹੀਂ ਹੈਗਾ ਜੀ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਰਹਿਣ ਵਾਲਾ ਜੀ। ਇਹ ਵਾਲੀ ਰਹਿਣੀ ਆ ਬਾਟਮ, ਤੇ ਐਸਕੇ ਬ੍ਰਾਂਡ ਆ, ਚੈੱਕ ਕਰ ਲਓ ਜੀ, ਐਸਕੇ ਬ੍ਰਾਂਡ ਹੈ, ਪੰਚਮ ਸਿਲਕ ਆ ਜੀ। ਪ੍ਰਾਈਸ ਦੇ ਰਹੇ 890। 1500 ਦਾ ਸੂਟ ਤੁਹਾਨੂੰ ਅੱਜ ਸਿਰਫ 890 ਦੇ ਵਿੱਚ ਪੈ ਰਿਹਾ ਜੀ। ਬਹੁਤ ਸੋਹਣਾ ਮੌਕਾ ਜੀ। ਠੀਕ ਹੈ ਜੀ, ਲੈ ਸਕਦੇ ਹੋ ਸੂਟ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਠੀਕ ਹੈ, ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਇੱਕ ਇਹ ਵਾਲਾ ਕਲਰ। ਲਓ, ਇਹਦੇ ਨਾਲ ਜਿਹੜੀ ਬਾਟਮ ਆਉਣ ਵਾਲੀ ਹੈ ਜੀ, ਲਓ, ਇੱਕ ਇਹ ਵਾਲੀ ਬਾਟਮ ਆਊਗੀ ਜੀ, ਇਹ ਨਾਲ ਮਸਲੀਨ ਦੀ ਬਾਟਮ ਆਉਣੀ ਹੈ, ਪੰਚਮ ਸਿਲਕ ਹੈ, ਐਸਕੇ ਬ੍ਰਾਂਡ ਹੈ ਜੀ। ਇਹਦੀ ਪ੍ਰਾਈਸ ਰਹਿਣੀ ਆ 890। ਠੀਕ ਹੈ ਜੀ, ਹਾਫ ਰੇਟ 'ਚ ਸੂਟ ਮਿਲ ਰਿਹਾ ਜੀ ਤੁਹਾਨੂੰ ਇਹ। ਇਹਦੇ ਵਿੱਚ ਇੱਕ ਕਲਰ ਆਣਾ। ਲਓ, ਇੱਕ ਆਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਵੀ ਸਟੱਫ ਐਸਕੇ ਬ੍ਰਾਂਡ ਦਾ। ਠੀਕ ਹੈ ਜੀ, ਲਓ ਜੀ, ਮਿਲਨ ਸਿਲਕ ਰਹੂਗੀ ਜੀ ਐਸਕੇ ਬ੍ਰਾਂਡ ਦੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਦੇਖੋ ਜੀ, ਇਹ ਰਹੂਗੀ ਜੀ ਬਾਟਮ, ਤੇ ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ ਸੂਟ ਦੀ। ਪ੍ਰਾਈਸ ਦੇ ਰਿਹਾ ਤੁਹਾਨੂੰ ਸਿਰਫ ਇਹਦੀ 850, 850 ਤੁਸੀਂ ਲੈ ਸਕਦੇ ਹੋ ਅੱਜ ਸੂਟ। ਲਓ ਜੀ, ਇਹਦੇ 'ਚ ਦੋ ਸੂਟ ਮਿਲਣਗੇ ਸੇਮ ਪ੍ਰਿੰਟ ਦੇ। ਪ੍ਰਿੰਟ ਦੇਖੋ ਜੀ, ਨਾਲ ਰਹਿਣੀ ਇਹ ਵਾਲੀ ਬਾਟਮ। ਹਲਕਾ ਫੁਲਕਾ ਕਿਤੇ ਵੀ ਹੋ ਸਕਦਾ ਜੀ, ਪਰ ਜ਼ਿਆਦਾ ਡਿਫੈਕਟ ਨਹੀਂ ਹੈਗਾ। ਚੈੱਕ ਹੋਏ ਆ ਜੀ ਸੂਟ, ਠੀਕ ਹੈ ਜੀ। ਤੇ ਜ਼ਿਆਦਾ ਅਸੀਂ ਨਹੀਂ ਓਪਨ ਕਰ ਸਕਦੇ। ਇਹ ਕੇਵਲ ਅਸੀਂ ਸਿਰਫ 850 ਦਾ ਇਹਦੇ ਵਿੱਚ ਰਹੂਗਾ ਜੀ। ਲਓ, ਇੱਕ ਇਹ ਵਾਲਾ ਸੂਟ ਦੇਖੋ ਜੀ, ਇਹ ਆਊਗੀ ਜੀ ਤੁਹਾਨੂੰ ਦਾਸ ਦੀ ਗਲੋਸਰਾ ਸਿਲਕ ਆ ਜੀ ਇਹ, ਦੇਖ ਸਕਦੇ ਹੋ। ਇਹ ਵਾਲੀ ਰਹਿਣੀ ਨਾਲ ਇਹਦੇ ਬਾਟਮ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਜੀ ਇਹਦਾ। ਇਹਦੀ ਪ੍ਰਾਈਸ ਰਹਿਣੀ ਹੈ 900 ਰੁਪਏ। 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਜੀ। ਲਓ ਜੀ, 900 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਲਓ, ਇਸ ਤੋਂ ਅੱਗੇ ਸਾਡੇ ਕੋਲ ਆਊਗਾ ਜੀ ਪਸ਼ਮੀਨੇ ਦੇ ਸੂਟ। ਇਹ ਪਸ਼ਮੀਨੇ ਦੇ ਆ ਦਾ, ਇਹ ਵੀ ਐਸਕੇ ਬ੍ਰਾਂਡ ਦੇ ਰਹਿਣੇ ਆ ਜੀ। ਲਓ, ਇਹ ਵਾਲਾ ਸੂਟ ਤੁਹਾਨੂੰ ਜਿਹੜਾ 1200 ਦਾ ਸੂਟ ਆ, ਸਿਰਫ ਤੁਹਾਨੂੰ ਅਸੀਂ ਦੇ ਰਹੇ ਹਾਂ 800 ਦੇ ਵਿੱਚ। ਲਓ, ਚੈੱਕ ਕਰੋ ਜੀ, ਪਸ਼ਮੀਨਾ ਹੈਗਾ ਇਹ ਐਸਕੇ ਬ੍ਰਾਂਡ ਦਾ। ਸਟੱਫ ਜਿਹੜੀਆਂ ਭੈਣਾਂ ਐਸਕੇ ਬ੍ਰਾਂਡ ਵੇਅਰ ਕਰਦੀਆਂ, ਉਹਨਾਂ ਨੂੰ ਪਤਾ ਜੀ ਕਿੱਦਾਂ ਦਾ ਹੁੰਦਾ ਪਸ਼ਮੀਨਾ ਦਾਸ ਦਾ, ਸੌਰੀ ਐਸਕੇ ਦਾ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਐਸਕੇ ਬ੍ਰਾਂਡ ਦਾ ਪਸ਼ਮੀਨਾ। ਇਹ 1200 ਦਾ ਤੁਹਾਨੂੰ ਸੂਟ ਪੈਣਾ ਫਰੈਸ਼। ਅੱਜ ਤੁਹਾਨੂੰ ਦੇ ਰਹੇ ਹਾਂ ਸਿਰਫ ਅਸੀਂ 800 ਦਾ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਬ੍ਰਾਂਡਡ ਸੂਟ ਹੈ ਜੀ, ਠੀਕ ਹੈ ਜੀ, ਬ੍ਰਾਂਡਡ ਸੂਟ ਹੈ। ਲਓ ਜੀ, ਸਟੱਫ ਬਹੁਤ ਜ਼ਿਆਦਾ ਫਾਈਨ ਹੈ ਜੀ, ਬਾਈ ਕਰਕੇ ਦੇਖੋ ਜੀ। ਇੱਕ ਇਹ ਵਾਲਾ ਕਲਰ ਸੀ, ਦੂਸਰਾ ਕਲਰ ਆਊਗਾ ਜੀ ਇਹ ਵਾਲਾ। ਲਓ, ਇੱਕ ਇਹ ਵਾਲਾ ਪ੍ਰਿੰਟ ਹੈ ਜੀ, ਇਹਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਦਾ, ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵੀ ਐਸਕੇ ਬ੍ਰਾਂਡ ਦਾ ਰਹੂਗਾ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 800। ਠੀਕ ਹੈ ਜੀ, ਗਰਮ ਸਟੱਫ ਹੈ, ਪਸ਼ਮੀਨਾ, ਗਾਰੰਟੀ ਹੈ ਜੀ, ਜੇ ਖਰਾਬ ਹੋ ਜੇ, ਜੇ ਤੇ ਬੁਰਾ ਜੇ, ਕਿਉਂਕਿ ਬ੍ਰਾਂਡ ਹੈਗਾ ਸਭ ਤੋਂ ਉੱਚਾ ਐਸਕੇ। ਲਓ ਜੀ, ਇੱਕ ਇਹ ਵਾਲਾ ਸੂਟ ਆਉਣਾ ਤੁਹਾਨੂੰ ਇਹਦੇ ਵਿੱਚ, ਇਹ ਵੀ ਐਸਕੇ ਦਾ ਹੀ ਹੈ ਜੀ। ਲਓ, ਐਸਕੇ ਦੀ ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਦੀ। ਲਓ, ਇਹ ਵੀ ਰਹੂਗੀ ਜੀ ਐਸਕੇ ਬ੍ਰਾਂਡ ਦੀ। ਹਲਕਾ ਫੁਲਕਾ ਜਿਹਾ ਕਿਤੇ ਹੋ ਸਕਦਾ ਮਾਈਨਰ ਜਾਂ ਕੋਈ ਡਿਫੈਕਟ ਇਹਦੇ ਵਿੱਚ, ਜ਼ਿਆਦਾ ਨਹੀਂ ਹੈਗਾ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਇਹਦੀ 800। ਠੀਕ ਹੈ ਜੀ, ਇਸ ਤੋਂ ਅੱਗੇ ਇੱਕ ਇਹ ਵਾਲਾ ਸੂਟ ਆਊਗਾ ਜੀ, ਇਹ ਵੀ ਐਸਕੇ ਬ੍ਰਾਂਡ ਦਾ ਹੀ ਹੈ ਜੀ। ਰਾਇਲ ਬਲੂ ਜਿਹਾ ਕਲਰ ਹੈ, ਬਲੂ ਜੀ, ਸੌਰੀ ਰਾਇਲ ਨਹੀਂ ਆਉਂਦਾ, ਮੋਰ ਪੰਖੀ ਜਿਹਾ ਕਲਰ ਹੈ। ਐਸਕੇ ਆ ਗਿਆ ਜੀ, ਇਹ ਵੀ ਐਸਕੇ ਬ੍ਰਾਂਡ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਇਹ ਵਾਲੀ ਰਹਿਣੀ ਹੈ ਜੀ ਇਹਨਾਂ ਨਾਲ ਬਾਟਮ, ਇਹ ਬਾਟਮ ਰਹੂਗੀ ਜੀ। ਇਹ ਰਹਿਣਾ ਜੀ ਇਹਦੀ ਸ਼ਰਟ। ਸਟੱਫ ਇੰਨਾ ਫਾਈਨ ਹੈ, ਬਹੁਤ ਜ਼ਿਆਦਾ ਫਾਈਨ ਸਟੱਫ ਹੈ ਜੀ। ਪਸ਼ਮੀਨਾ ਗਰਮ, 800 ਦੀ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ। ਠੀਕ ਹੈ ਜੀ, ਇਸ ਤੋਂ ਅੱਗੇ ਸਾਡੇ ਕੋਲੇ ਆ ਗਿਆ ਰਾਮਟੈਕਸ। ਲਓ, ਰਾਮਟੈਕਸ ਦਾ ਰਹਿਣਾ ਜੀ, ਇਹ ਵੀ ਸਟੱਫ ਬਹੁਤ ਜ਼ਿਆਦਾ ਫਾਈਨ ਹੈ ਜੀ। ਰਾਮਟੈਕਸ ਦਾ ਸਟੱਫ ਹੈ, ਦੇਖ ਸਕਦੇ ਹੋ ਤੁਸੀਂ। ਰਾਮਟੈਕਸ 1500 ਦਾ ਸੂਟ ਹੋਊਗਾ ਜੀ ਇਹ ਵਾਲਾ। ਠੀਕ ਹੈ ਜੀ, ਅੱਜ ਇਹ ਵੀ ਤੁਹਾਨੂੰ ਦੇ ਰਹੇ ਹਾਂ 800 ਦੇ ਵਿੱਚ। ਠੀਕ ਹੈ ਜੀ, ਮਾੜਾ ਮੋਟਾ ਮਾਈਨਰ ਜਾਂ ਹੋ ਸਕਦਾ ਇਹ 'ਚ ਕੋਈ ਪ੍ਰਿੰਟ ਤੇ, ਪਰ ਚੈੱਕ ਹੋਇਆ, ਕੋਈ ਜ਼ਿਆਦਾ ਨਹੀਂ, ਸਾਨੂੰ ਕੁਝ ਵੀ ਨਜ਼ਰ ਨਹੀਂ ਆਇਆ ਜੀ ਇਹਦੇ ਵਿੱਚ। ਲਓ, ਇਹ ਵੀ ਰਾਮਟੈਕਸ ਦਾ ਰਹੂਗਾ ਜੀ, ਪ੍ਰਾਈਸ ਰਹਿਣੀ ਇਹਦੀ 800। ਠੀਕ ਹੈ ਜੀ, 800 ਇਹਦੀ ਪ੍ਰਾਈਸ ਰਹਿਣੀ ਹੈ ਜੀ ਰਾਮਟੈਕਸ ਦਾ ਜੀ, 800 ਪ੍ਰਾਈਸ ਰਹੂਗੀ ਜੀ।
ਇਸ ਤੋਂ ਅੱਗੇ ਆਊਗਾ ਜੀ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ। ਲਾਸਟ ਵਿੱਚ ਅਸੀਂ ਤੁਹਾਨੂੰ ਬੁਟੀਕ ਵਰਕ ਦੇ ਵੀ ਸੂਟ ਦਵਾਂਗੇ, ਜੋ ਮਾਈਨਰ ਜਿਹਾ ਡਿਫੈਕਟ ਹੋ ਸਕਦਾ। ਲਓ ਜੀ, ਇਹ ਵੀ SK brand ਆ ਜੀ, ਠੀਕ ਹੈ ਜੀ। ਇਹਦੀ ਪ੍ਰਾਈਸ ਵੀ ਅੱਜ 800 ਰਹਿਣੀ ਹੈ ਜੀ, ਠੀਕ ਹੈ ਜੀ। ਥੋੜਾ ਜਿਹਾ ਮੰਮੀਆਂ ਪਾਉਣ ਵਾਲਾ ਪ੍ਰਿੰਟ ਹੈ, ਬਹੁਤ ਸੋਹਣਾ ਸਟੱਫ ਰਹਿਣ ਵਾਲਾ, ਠੀਕ ਹੈ ਜੀ। SK brand, price ਰਹਿਣੀ ਅੱਜ ਦੀ 800, ਠੀਕ ਹੈ ਜੀ। ਮਾੜਾ ਮੋਟਾ ਮਾਈਨਰ ਜਿਹਾ ਹੋ ਸਕਦਾ ਇਹਦੇ ਵਿੱਚ ਕੋਈ ਵੀ ਡਿਫੈਕਟ। ਲਓ, ਇੱਕ ਇਹ ਵਾਲਾ ਪ੍ਰਿੰਟ ਆਊਗਾ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, ਦੇਖੋ ਜੀ, ਠੀਕ ਹੈ ਜੀ। SK brand ਹੈ, ਪ੍ਰਾਈਸ ਰਹਿਣੀ ਹੈ ਇਹਦੀ ਸਿਰਫ 800, 800 ਇਹਦੀ ਪ੍ਰਾਈਸ ਰਹੂਗੀ ਜੀ। ਇਸ ਤੋਂ ਅੱਗੇ ਲਓ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ SK brand ਹੈ। ਇਹ ਆਊਗਾ ਜੀ ਸਟੱਫ ਜਿਵੇਂ ਚਨੂਨ ਦੀ ਤਰ੍ਹਾਂ ਹੁੰਦਾ, ਐਦਾਂ ਸਟੱਫ ਹੈ ਜੀ, ਹਲਕਾ ਜਿਹਾ ਚਨੂਨ ਦੀ ਤਰ੍ਹਾਂ ਸਟੱਫ ਹੈ, SK brand ਹੈ ਜੀ। ਲਓ, ਇਹ ਕਿਹੜੀ ਸਿਲਕ ਆ ਗਈ ਜੀ? SK Masaba silk, ਦੇਖ ਸਕਦੇ ਹੋ, SK ਦੀ ਮਸਾਬਾ ਸਿਲਕ ਹੈ ਜੀ। ਇਹਦੀ ਜਿਹੜੀ ਪ੍ਰਾਈਸ ਰਹਿਣੀ 890। ਪ੍ਰਿੰਟ ਦੇਖੋ ਜੀ ਕਿੰਨਾ ਸੋਹਣਾ ਇਹਦਾ। ਲਓ, ਖੋਲ ਕੇ ਵੀ ਦਿਖਾ ਦਿੰਦੇ ਆ ਜੀ ਤੁਹਾਨੂੰ ਅਸੀਂ, ਠੀਕ ਹੈ। ਲਓ, ਪ੍ਰਿੰਟਿੰਗ ਦੇਖੋ ਜੀ, ਕੋਈ ਡਿਫੈਕਟ ਸਾਨੂੰ ਨਜ਼ਰ ਨਹੀਂ ਆ ਰਿਹਾ, ਠੀਕ ਹੈ ਜੀ। ਕੋਈ ਵੀ ਡਿਫੈਕਟ ਨਹੀਂ ਹੈਗਾ ਇਹਦੇ ਵਿੱਚ। ਮਾੜਾ ਮੋਟਾ ਜੇ ਬਾਟਮ 'ਚ ਹੋ ਸਕਦਾ, ਉਹ ਵੀ ਚੈੱਕ ਕਰ ਲੈਂਦੇ ਆ, ਜੇ ਹੋਇਆ ਤੁਹਾਨੂੰ ਦੱਸ ਦਾਂਗੇ। ਤੇ ਇਹਦੀ ਪ੍ਰਾਈਸ ਰਹਿਣੀ ਆ 890। ਲਓ ਜੀ, 890 ਦੇ ਵਿੱਚ ਲੈ ਸਕਦੇ ਹੋ ਇਹ ਵਾਲਾ ਸੂਟ ਜੀ। ਲਓ ਜੀ, ਕੁਛ ਵੀ ਨਹੀਂ, ਕੁਛ ਨਜ਼ਰ ਨਹੀਂ ਆ ਰਿਹਾ। ਬਹੁਤ ਸੋਹਣੀ ਬੈਸਟ ਕੁਆਲਿਟੀ ਦੀ ਨਾਲ ਬਾਟਮ ਲੱਗੀ ਹੋਈ ਹੈ ਤੇ ਪ੍ਰਾਈਸ ਰਹਿਣੀ 890, ਠੀਕ ਹੈ ਜੀ। ਮਸਾਬਾ ਸਿਲਕ SK brand ਦੀ, ਸਟੱਫ ਐਦਾਂ ਜਿੱਦਾਂ ਚਨੂਨ ਹੁੰਦਾ, ਠੀਕ ਹੈ ਜੀ, ਚਨੂਨ ਦੀ ਤਰ੍ਹਾਂ ਸਟੱਫ ਰਹੂਗਾ ਜੀ, ਹਲਕਾ ਜਿਹਾ ਚਨੂਨ। ਇੱਕ ਇਹ ਵਾਲਾ ਕਲਰ ਸੀ। ਲਓ, ਇਹਦੇ ਵਿੱਚ ਇੱਕ ਆਊਗਾ ਜੀ ਇਹ ਵਾਲਾ ਕਲਰ, ਇਹ ਵੀ ਮਸਾਬਾ ਸਿਲਕ ਹੀ SK brand ਦੀ। ਲਓ, ਇਹਦੀ ਪ੍ਰਿੰਟਿੰਗ ਦੇਖੋ ਜੀ, ਇਹਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ। ਲਓ, ਇਹ ਵਾਲੀ ਰਹਿਣੀ ਹੈ ਜੀ ਇਹਨਾਂ ਨਾਲ ਬਾਟਮ, ਠੀਕ ਹੈ। ਇਹ ਬਾਟਮ ਰਹੂਗੀ, 890 ਇਹਦੀ ਪ੍ਰਾਈਸ ਹੈ, 890 ਇਹਦੀ ਪ੍ਰਾਈਸ ਹੈ ਜੀ, ਠੀਕ ਹੈ ਜੀ। ਲਓ, ਇਸ ਤੋਂ ਅੱਗੇ ਇਹ ਵਾਲਾ ਸੂਟ ਆਊਗਾ ਜੀ, ਇਹ ਸਿਲਕ ਦੇ ਵਿੱਚ ਰਹੂਗਾ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣਾ। ਲਓ, ਮਾੜਾ ਕੁ ਮੋਟਾ ਕਿਸੇ ਮਾਈਨਰ ਜਿਹਾ ਡਿਫੈਕਟ ਹੋ ਸਕਦਾ। ਇਹ ਵਾਲਾ ਰਹੂਗਾ ਜੀ ਇਹਦਾ ਪ੍ਰਿੰਟ, ਇਹ ਆਊਗਾ ਇਹਦਾ ਗਲਾ, ਐਦਾਂ ਬਹੁਤ ਸੋਹਣਾ ਸੂਟ ਰਹਿਣ ਵਾਲਾ। ਇਹ ਵਾਲਾ ਆਊਗਾ ਜੀ ਦੁਪੱਟਾ ਇਹਦੇ ਨਾਲ, ਸਿਰਫ 800 ਰਹਿਣੀ ਇਹਦੀ ਪ੍ਰਾਈਸ, ਠੀਕ ਹੈ ਜੀ। 800 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ, ਸਿਰਫ 800 ਦੇ ਵਿੱਚ ਲੈ ਸਕਦੇ ਹੋ ਸੂਟ, ਬਹੁਤ ਸੋਹਣਾ ਸੂਟ ਰਹਿਣ ਵਾਲਾ ਇਹ ਵੀ। ਲਓ, ਇੱਕ ਇਹਦੇ ਵਿੱਚ ਇਹ ਵਾਲਾ ਕਲਰ, ਦੋ ਕਲਰ, ਦੋ ਸੂਟ ਆ ਜੀ, ਇਹ ਸੇਮ ਦੋ ਸੂਟ ਰਹਿਣੇ ਆ। ਲਓ, ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣਾ ਜੀ ਤੇ ਸਿਰਫ ਪ੍ਰਾਈਸ ਰਹਿਣੀ ਇਹਦੀ 800। 800 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਨਾਲ ਇਹ ਵਾਲਾ ਆਉਣਾ ਜੀ ਦੁਪੱਟਾ, ਠੀਕ ਹੈ ਜੀ, ਇਹਦੇ ਵਿੱਚ ਵੀ ਕੋਈ ਡਿਫੈਕਟ ਨਹੀਂ ਹੈਗਾ। ਇਹ ਵੀ ਚੈੱਕ ਹੋਏ ਸੂਟ ਹੈ ਜੀ, ਕੋਈ ਡਿਫੈਕਟ ਨਹੀਂ ਹੈਗਾ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ 5 ਮੀਟਰ ਦੀ ਕੱਟ ਚ ਆਲ ਓਵਰ ਸੂਟ ਰਹਿਣਾ ਜੀ। ਇਹਦੇ ਨਾ ਇੱਥੇ ਹਲਕੇ ਜਿਹੇ ਕੱਟ ਆ ਜੀ, ਦੇਖ ਸਕਦੇ ਹੋ। ਸਿਰਫ ਅੱਧਾ ਮੀਟਰ ਸਟੱਫ ਦੇ ਵਿੱਚ ਆਉਣਾ, 5 ਮੀਟਰ ਦੀ ਕੱਟ ਹੈ। ਜੇਕਰ ਤੁਸੀਂ ਤਾਰ ਦੋਗੇ ਅੱਧਾ ਮੀਟਰ ਤੇ ਫਿਰ ਵੀ ਤੁਹਾਡਾ 4.5 ਚ ਸੂਟ ਬਣ ਜਾਣਾ। ਦੇਖੋ ਜੀ, ਇੱਥੇ ਕੱਟ ਆਉਂਦੇ ਵੀ ਲੜ ਦੇ ਕੋਲ ਹੈ ਜੀ, ਬਾਕੀ ਕਿਤੇ ਨਹੀਂ ਹੈਗਾ, ਲੜ ਦੇ ਕੋਲ ਕੱਟ ਹੈ ਜੀ ਇਹਦੇ। ਅੱਧਾ ਮੀਟਰ ਤਾਰ ਦੋਗੇ ਫਿਰ ਵੀ ਤੁਹਾਡਾ ਆਰਾਮ ਨਾਲ ਸੂਟ ਬਣ ਜਾਣਾ। ਠੀਕ ਹੈ ਜੀ, ਤੇ ਇਹਦੀ ਪ੍ਰਾਈਸ ਸਿਰਫ ਤੁਹਾਨੂੰ ਅਸੀਂ ਦਵਾਂਗੇ ਜੀ 550। 550 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲ। ਠੀਕ ਹੈ ਜੀ, 550 ਦੇ ਵਿੱਚ ਗਰਮ ਪਸ਼ਮੀਨੇ ਦਾ ਆਲ ਓਵਰ ਸੂਟ ਹੈ ਜੀ, 550 ਚ ਲੈ ਸਕਦੇ ਹੋ। ਜੇ 4.5 ਮੀਟਰ 'ਚ ਤੁਹਾਡਾ ਸੂਟ ਬਣਦਾ ਫਿਰ ਵੀ ਬਣਾ ਸਕਦੇ ਹੋ ਤੁਸੀਂ ਆਰਾਮ ਦੇ ਨਾਲ। ਤੇ ਬਸ ਕੀ ਲੜ ਕੋਲੇ ਕੱਟ ਆ, ਬਾਕੀ ਐਡਜਸਟ ਹੋ ਜਾਣਾ, ਬਾਹਾਂ ਬੂਹਾਂ 'ਚ ਕਟਿੰਗ 'ਚ ਨਿਕਲ ਜਾਣਾ ਜੀ। 5 ਮੀਟਰ ਦੀ ਕੱਟ 'ਚ ਆਲ ਓਵਰ ਸੂਟ ਰਹੂਗਾ ਜੀ ਤੇ ਪ੍ਰਾਈਸ ਰਹਿਣੀ ਇਹਦੀ ਸਿਰਫ 550। ਸੋ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਦੁਪੱਟਾ ਸੂਟ ਵੀ, ਚੈੱਕ ਕਰੋ ਜੀ। ਇਹ ਵੀ ਦੁਪੱਟਾ ਸੂਟ ਆਊਗਾ ਜੀ, ਬਹੁਤ ਸੋਹਣਾ ਬਣਿਆ ਹੋਇਆ, ਨੀਚੇ ਡਿਜ਼ਾਈਨ, ਉੱਪਰ ਨੈਕ ਬਣਿਆ ਹੋਇਆ। ਇਹਦੇ ਵਿੱਚ ਵੀ ਕੋਈ ਡਿਫੈਕਟ ਸਾਨੂੰ ਨਹੀਂ ਨਜ਼ਰ ਆਇਆ ਸੂਟ ਦੇ ਵਿੱਚ। ਠੀਕ ਹੈ ਜੀ, ਲੈ ਸਕਦੇ ਹੋ, ਵਧੀਆ ਸੂਟ ਹੈ, ਕੋਈ ਡਿਫੈਕਟ ਨਹੀਂ ਨਜ਼ਰ ਆਇਆ। ਤੇ ਨਾਲ ਹੀ ਇਹਦੇ ਰਹੂਗਾ ਜੀ ਔਰਗੈਂਜ਼ਾ ਦਾ ਦੁਪੱਟਾ, ਇਦਾਂ ਦਾ ਔਰਗੈਂਜ਼ਾ ਦਾ ਦੁਪੱਟਾ ਰਹਿਣਾ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ ਵੀ ਸਿਰਫ 800, 850 ਰਹਿਣੀ ਆ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਵੀ 850 ਹੀ ਰਹਿਣੀ ਆ। ਠੀਕ ਹੈ ਜੀ, ਮਸਲੀਨ ਤੇ ਸੂਟ ਹੈ, ਬਹੁਤ ਸੋਹਣਾ ਸੂਟ ਬਣਿਆ ਜੀ ਇਹ। 850 ਦੇ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਬਰਬਰੀ 'ਚ। ਲਓ, ਇਹ ਬਰਬਰੀ ਦਾ ਆਇਆ ਜੀ, ਦੁਬਾਰਾ ਫੇਰ ਆਇਆ ਜੀ ਬਰਬਰੀ ਦਾ ਇਹ ਵਾਲਾ ਸੂਟ ਸਾਡੇ ਕੋਲੇ ਤੇ ਪ੍ਰਾਈਸ ਰਹਿਣੀ ਇਹਦੀ 850। ਠੀਕ ਹੈ, ਇਹਦੇ ਵਿੱਚ ਇੱਕ ਡਿਫੈਕਟ ਕੀ ਕਹਿ ਸਕਦੇ ਆ, ਸਿਰਫ ਇੱਥੇ ਹਲਕਾ ਜਿਹਾ ਕੰਨੀ ਦੇ ਕੋਲ ਐਦਾਂ ਸ਼ਾਹੀ ਦਾ ਦਾਗ ਜਿਹਾ ਜੀ ਬਸ। ਠੀਕ ਹੈ ਜੀ, ਤੇ 850 ਦਾ ਲੈ ਸਕਦੇ ਸੂਟ। ਤੇ ਬਾਟਮ ਦੇਖ ਲੈਂਦੇ ਆ, ਬਾਟਮ ਦੇ ਵਿੱਚ ਕੀ ਆਊਗਾ। ਲਓ, ਬਾਟਮ ਤੁਹਾਨੂੰ ਦਿਖਾ ਦਿੰਦੇ ਆ, ਬਾਟਮ ਵਿੱਚ ਤਾਂ ਹਜੇ ਕੁਝ ਦਿਖ ਨਹੀਂ ਰਿਹਾ। ਲਓ, ਚੈੱਕ ਕਰੋ ਜੀ। ਨਹੀਂ ਜੀ, ਬਾਟਮ ਵਿੱਚ ਕੋਈ ਨਹੀਂ ਹੈਗਾ, ਸਿਰਫ ਇੱਕ ਸ਼ਾਹੀ ਦਾ ਦਾਗ ਆ, ਉਹ ਵੀ ਹਲਕਾ ਜਿਹਾ ਕੰਨੀ ਦੇ ਕੋਲ। ਤੇ ਦੇਖੋ, ਪ੍ਰਾਈਸ ਅੱਜ ਤੁਹਾਨੂੰ 1200 ਵਾਲੇ ਸੂਟ ਦੀ ਪੈ ਰਹੀ ਆ 850। ਠੀਕ ਹੈ ਜੀ, 850 ਦਾ ਸੂਟ ਲੈ ਆਓ ਜੀ। ਅੱਜ ਵਾਲੇ ਐਦਾਂ ਮਾਈਨਰ ਜਿਹੇ ਡਿਫੈਕਟਾਂ ਦਾ ਲੈ ਸਕਦੇ ਹੋ ਤੁਸੀਂ ਪੂਰਾ ਲਾਭ। ਲਓ, ਇੱਕ ਇਹ ਵਾਲਾ ਸੂਟ ਰਹੂਗਾ, ਬਹੁਤ ਸੋਹਣਾ ਸੂਟ ਹੈ, ਸੈਲਫ ਪ੍ਰਿੰਟ ਹੈ ਜੀ, ਨੈਚੁਰਲ ਕਰੇਪ ਦੀ ਤਰ੍ਹਾਂ ਸਟੱਫ ਹੈ, ਵਿੱਚ ਬਣਿਆ ਹੋਇਆ ਸੈਲਫ ਪ੍ਰਿੰਟ, SK brand ਆ ਜੀ, ਦੇਖ ਸਕਦੇ ਹੋ ਤੁਸੀਂ। ਠੀਕ ਹੈ, ਇਹ ਵਾਲੀ ਰਹਿਣੀ ਨਾਲ ਇਹਦੇ ਬਾਟਮ, ਇਹ ਬਾਟਮ ਰਹੂਗੀ ਜੀ। ਪ੍ਰਾਈਸ ਇਹਦੀ ਵੀ ਰਹਿਣੀ ਹੈ 850। ਠੀਕ ਹੈ ਜੀ, 850 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲ। ਲਓ, ਇਸ ਤੋਂ ਅੱਗੇ ਆਊਗਾ ਜੀ ਗਲਾਸ ਔਰਗੈਂਜ਼ਾ। ਇਹ ਗਲਾਸ ਔਰਗੈਂਜ਼ਾ ਦੇ ਵਿੱਚ ਹੈ, ਦਾਸ ਦੀ ਹੈ ਜੀ ਇਹ, ਇੱਕ ਟੈਕਸ ਦੀ ਹੈ, ਸੌਰੀ, ਇੱਕ ਟੈਕਸ ਦੀ ਗਲਾਸ ਔਰਗੈਂਜ਼ਾ।
ਲਓ ਪ੍ਰਿੰਟ ਦੇਖੋ ਜੀ, ਇਹ ਰਹਿਣੀ ਆ ਬਾਟਮ, 850 ਇਹਦੀ ਪ੍ਰਾਈਸ ਰਹਿਣੀ ਆ ਜੀ, 850 ਹੀ ਇਹਦੀ ਪ੍ਰਾਈਸ ਰਹਿਣੀ ਆ ਜੀ। ਠੀਕ ਹੈ ਜੀ। ਕਿਸੇ ਮੇਰੀ ਭੈਣ ਦੇ, ਸੌਰੀ ਮੇਰੀ ਅਸੀਂ ਬੋਲਦੇ ਹਾਂ ਜੀ ਪਹਿਲਾਂ, ਕਿਸੇ ਭੈਣ ਦੇ ਜਿਹੜੇ ਸੂਟ ਹੈ ਹੋਲਡ ਨਹੀਂ ਕੀਤੇ ਜਾਣੇ, ਜੋ ਆਪਣੀ ਤੁਰੰਤ ਪੇਮੈਂਟ ਕਰੂਗਾ ਜੀ ਅਸੀਂ ਉਹਨੂੰ ਦਵਾਂਗੇ। ਠੀਕ ਹੈ ਜੀ। ਅਸੀਂ ਵੀ ਕਾਫੀ ਬਹੁਤ ਮਿਹਨਤ ਕਰਦੇ ਹਾਂ ਇਸ ਚੀਜ਼ ਦੇ ਲਈ ਤੇ ਅਸੀਂ ਸ਼ਾਮ ਤੱਕ 2 ਦਿਨ ਤੱਕ ਨਹੀਂ ਵੇਟ ਕਰ ਸਕਦੇ, ਠੀਕ ਆ, ਕਿਉਂਕਿ ਸਭ ਨੇ ਅੱਗੇ ਪੇ ਕਰਨੀ ਹੁੰਦੀ ਆ ਪੇਮੈਂਟ, ਤੇ ਤੁਰੰਤ ਜਿਹਦੀ ਪੇਮੈਂਟ ਆਊਗੀ ਉਸ ਭੈਣ ਨੂੰ ਸੂਟ ਦਿੱਤੇ ਜਾਣੇ ਆ। ਠੀਕ ਹੈ ਜੀ। 850 ਇਹਦੀ ਪ੍ਰਾਈਸ ਰਹਿਣੀ ਆ, ਇਹ ਵੀ ਗਲਾਸ ਔਰਗੈਂਜ਼ਾ ਦੇ ਵਿੱਚ। ਠੀਕ ਹੈ ਜੀ। ਕਿਸੇ ਦਾ ਸੂਟ ਨਹੀਂ ਹੋਲਡ ਕੀਤਾ ਜਾਊਗਾ, ਇਸ ਲਈ ਅਸੀਂ ਤੁਹਾਨੂੰ ਸੌਰੀ ਬੋਲਦੇ ਹਾਂ। ਤੇ ਦੇਖੋ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾ ਰਹੇ ਹਾਂ। ਲਓ, ਇਸ ਤੋਂ ਅੱਗੇ ਤੁਹਾਨੂੰ ਅਸੀਂ ਬੁਟੀਕ ਵਰਕ ਦੇ ਸੂਟ ਦਵਾਂਗੇ। ਲਓ, ਇਹਦੇ ਵਿੱਚ ਇੱਕ ਮਾਈਨਰ ਡਿਫੈਕਟ ਆਉਂਦਾ ਜੀ ਇਹਨਾਂ ਸੂਟਾਂ ਦੇ ਵਿੱਚ। ਦੇਖੋ, ਪਹਿਲਾਂ ਤੁਹਾਨੂੰ ਦਿਖਾਵਾਂਗੇ ਸਿਲਕ ਪਸ਼ਮੀਨੇ ਦੇ ਸੂਟ ਰਹਿਣੇ ਆ। ਸਿਲਕ ਪਸ਼ਮੀਨੇ ਦੀ ਫਿਨਿਸ਼ਿੰਗ ਦੇਖੋ ਜੀ ਤੁਸੀਂ ਕਿੰਨੀ ਆ, ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਪੈਚ ਵਰਕ ਹੋਇਆ, ਨਾਲ ਤੁਹਾਨੂੰ ਸਲੀਵਸ ਤੇ ਵੀ ਪੈਚ ਵਰਕ ਮਿਲੂਗਾ। ਠੀਕ ਹੈ ਜੀ। ਥੋੜੀ ਜਿਹੀ ਦਿੱਕਤ ਕਿੱਥੇ ਆਈ ਹੈ ਜੀ, ਜੋ ਬਾਟਮ ਹੈ ਦੇਖੋ ਜੀ, ਇਹ ਬਾਟਮ ਤੇ ਪੈਚ ਵਰਕ ਆਉਣਾ, ਠੀਕ ਹੈ ਜੀ, ਤੇ ਦੂਸਰੀ ਬਾਟਮ ਦਾ ਵੀ ਨਾਲ ਹੀ ਪੈਚ ਲੱਗ ਗਿਆ ਜੀ। ਠੀਕ ਹੈ ਜੀ। ਦੂਸਰੀ ਮੂਹਰੀ ਦਾ ਤੁਸੀਂ ਇਹਨੂੰ ਬਣਾ ਸਕਦੇ ਹੋ ਆਰਾਮ ਨਾਲ ਸੂਟ, ਕਿਉਂਕਿ ਇਹਨੂੰ ਤੁਸੀਂ ਇਹ ਵਾਲਾ ਜਿਹੜਾ ਪੈਚ ਆ ਇਹ ਤੁਹਾਡੀ ਬਾਟਮ ਤੇ ਆਊਗਾ, ਇਹ ਵਾਲਾ ਪੈਚ ਤੁਸੀਂ ਆਪਣੀ ਦੂਸਰੀ ਮੂਹਰੀ ਤੇ ਇਹਨੂੰ ਕੱਟ ਕੇ ਲਗਾ ਸਕਦੇ ਹੋ ਜੀ। ਬਸ ਇਹੀ ਇਹਦੇ ਵਿੱਚ ਮਾਈਨਰ ਜਿਹਾ ਡਿਫੈਕਟ ਹੈ, ਕਿਉਂਕਿ ਅੱਜ ਕੱਲ੍ਹ ਆਪਾਂ ਲੈਸ ਇਨਸਰਟ ਕਰਦੇ ਆ, ਠੀਕ ਹੈ ਜੀ, ਵੈਸੇ ਵੀ ਸੂਟ ਕੱਟ ਕੱਟ ਕੇ ਆਪਾਂ ਲੈਸ ਇਨਸਰਟ ਕਰਕੇ ਪਾਉਣੇ ਆ, ਤੇ ਸਿਰਫ ਇਹਦੇ ਵਿੱਚ ਇਹੀ ਪ੍ਰੋਬਲਮ ਆ ਜਿਹੜੀਆਂ ਮੇਰੀਆਂ ਭੈਣਾਂ ਆਪਣੇ ਸੂਟ ਬਣਾ ਸਕਦੀਆਂ। ਦੇਖੋ, ਤੁਹਾਨੂੰ ਅੱਜ ਅਸੀਂ 1600 ਵਾਲਾ ਸੂਟ ਦੇ ਰਹੇ ਆ ਸਿਰਫ 1200 ਦੇ ਵਿੱਚ। ਠੀਕ ਹੈ। ਇਹਨਾਂ ਦੀ ਪ੍ਰਾਈਸ ਅਸੀਂ 1600-1600 ਦੇ ਸੂਟ ਸੇਲ ਕੀਤੇ ਆ ਜੀ। ਬਹੁਤ ਸੋਹਣਾ ਸੂਟ ਰਹਿਣ ਵਾਲਾ ਸਿਲਕ ਪਸ਼ਮੀਨੇ ਦਾ, ਉਹ ਵੀ ਪੈਚ ਵਰਕ ਵਾਲਾ। ਸਿਰਫ ਪ੍ਰੋਬਲਮ ਇਹ ਹੈ ਕਿ ਤੁਹਾਨੂੰ ਇਹ ਵਾਲਾ ਜਿਹੜਾ ਪੈਚ ਆ, ਉਹ ਵੀ ਜਿਹੜਾ ਸਲਵਾਰ ਦਾ ਪੈਚ ਆ ਜੀ, ਉਹ ਲੈਸ ਇਨਸਰਟ ਕਰਕੇ ਮੂਹਰੇ ਲਗਾਉਣਾ ਪਊਗਾ। ਠੀਕ ਹੈ ਜੀ। ਤੇ ਇੱਥੇ ਵੀ ਲੈਸ ਇਨਸਰਟ ਕਰ ਦਿਓ, ਇਹ ਵਾਲੇ ਪੈਚ ਤੇ ਦੂਸਰੀ ਮੂਹਰੀ ਤੇ ਲੈਸ ਇਨਸਰਟ ਕਰ ਦਿਓ। ਸਿਰਫ 1200 'ਚ ਤੁਹਾਨੂੰ ਸੂਟ ਪੈ ਰਿਹਾ ਜੀ। ਜਿਹੜੀਆਂ ਮੇਰੀਆਂ ਭੈਣਾਂ ਬਣਾ ਸਕਦੀਆਂ, ਲੈ ਸਕਦੀਆਂ ਸਾਡੇ ਕੋਲੋਂ। ਠੀਕ ਹੈ ਜੀ। ਸਿਰਫ 1200 ਦਾ ਸੂਟ ਦੇ ਰਹੇ ਹਾਂ ਜੀ। 1200 ਦਾ ਸੂਟ ਅਸੀਂ ਦਿੰਦੇ ਹਾਂ ਸਿਰਫ ਸਿੰਪਲ ਪਸ਼ਮੀਨੇ 'ਚ। ਆਹ ਤੁਹਾਨੂੰ ਸਿਲਕ ਪਸ਼ਮੀਨੇ ਦਾ ਦੇਖੋ, ਜਿਹਦੇ ਤੁਸੀਂ ਇਦਾਂ ਦਾ ਵਰਕ ਕਰਵਾਓਗੇ ਨਾ, ਪੈਚ ਵਰਕ, ਤਾਂ ਤੁਹਾਨੂੰ 1200 ਦਾ ਕਿਸੇ ਨੇ ਵਰਕ ਕਰਕੇ ਦੇਣਾ। ਅੱਜ ਤੁਹਾਨੂੰ ਸਿਲਕ ਪਸ਼ਮੀਨੇ ਦਾ ਸੂਟ ਬਹੁਤ ਹੀ ਪਿਆਰਾ ਜਿਹਾ ਮਿਲ ਰਿਹਾ 1200 ਦੇ ਵਿੱਚ, ਸਿਰਫ ਮਾਈਨਰ ਡਿਫੈਕਟ ਹੋਣ ਕਰਕੇ। ਠੀਕ ਹੈ ਜੀ। ਐਦਾਂ ਦੀ ਡਿਜ਼ਾਈਨਿੰਗ ਆਪਾਂ ਵਾਧੂ ਕਰ ਲੈਂਦੇ ਆ ਨਾ, ਤੁਹਾਨੂੰ ਪਤਾ ਸਾਰੀਆਂ ਭੈਣਾਂ ਕਰ ਲੈਂਦੀਆਂ ਜਿਹੜੀਆਂ ਸਿਲਾਈ ਜਾਣਦੀਆਂ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਕਰ ਲਓ ਜੀ ਸੂਟਾਂ ਨੂੰ ਉੱਪਰ, ਜਿਵੇਂ ਮਰਜ਼ੀ ਐਡਜਸਟ ਕਰ ਲਓ। ਕਲਰ ਮੈਂ ਦਿਖਾ ਦਿੰਦੀ ਹਾਂ, ਇੱਕ ਇਹ ਵਾਲਾ ਕਲਰ ਸੀਗਾ। ਲਓ, ਦੂਸਰਾ ਕਲਰ ਆਊਗਾ ਜੀ ਇਹ ਵਾਲਾ। ਸਾਰੇ ਸੂਟਾਂ ਦੀ ਇਹੀ ਪ੍ਰੋਬਲਮ ਹੈ, ਠੀਕ ਹੈ। ਜਿਹੜੀਆਂ ਮੇਰੀਆਂ ਭੈਣਾਂ ਐਡਜਸਟ ਕਰ ਸਕਦੀਆਂ, ਲੈ ਸਕਦੀਆਂ। ਸਿਰਫ ਅੱਜ 1200 ਚ ਦਵਾਂਗੇ, 400 ਰੁਪਇਆ ਲੈਸ ਹੋ ਰਿਹਾ ਜੀ ਇਸ ਸੂਟ ਵਿੱਚੋਂ। ਲਓ, ਅੱਜ ਮੌਕਾ ਤੁਹਾਡੇ ਲਈ, ਇੰਨੇ ਸੋਹਣੇ ਸੂਟ ਦੇ ਰਹੇ ਹਾਂ ਤੁਹਾਨੂੰ। ਦੇਖੋ, ਕੱਲ੍ਹ ਹੀ ਵੀਡੀਓ ਪਾਈ ਸੀ ਜੀ ਅਸੀਂ, 1600-1600 ਦੇ ਸੂਟ ਸੇਲ ਹੋਏ ਸਾਡੇ ਇਹ।
ਅੱਜ ਮੇਰੀਆਂ ਭੈਣਾਂ ਨੂੰ ਦੇ ਰਹੇ ਸੀ 1200 ਦੇ। ਦੇਖੋ, ਇੱਦਾਂ ਹੀ ਸਲੀਵਸ ਤੇ ਆਊਗਾ, ਬਾਟਮ ਤੇ ਆਊਗਾ। ਬਾਟਮ ਦੀ ਜੋ ਪ੍ਰੋਬਲਮ ਹੈ ਉਹ ਤੁਹਾਨੂੰ ਦੱਸਤੀ ਹੈ ਜੀ ਅਸੀਂ। ਤੇ ਜਿਹੜਾ ਵੀ ਮੇਰੀ ਭੈਣ ਨੇ ਸੂਟ ਲੈਣਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਠੀਕ ਹੈ ਜੀ। ਲਓ, ਇਹਦੇ ਵਿੱਚ ਅਗਲਾ ਕਲਰ ਆਊਗਾ ਔਰੇਂਜ। ਲਓ ਜੀ, ਇੱਕ ਔਰੇਂਜ ਜਾਂ ਰੈਸਟ ਔਰੇਂਜ, ਸੌਰੀ ਔਰੇਂਜ ਪਿਸਤਾ ਸ਼ੇਡ ਦਾ ਲੱਗਿਆ ਹੋਇਆ ਪੈਚ ਵਰਕ। ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਹੈ। ਦੇਖ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ। ਲਓ, ਘੇਰਾ ਦੇਖੋ ਜੀ, ਸਲੀਵਸ ਦਾ ਵਰਕ ਦੇਖੋ। ਬਾਕੀ ਤੁਸੀਂ ਸਾਡੇ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਜ਼ਿਆਦਾ ਫਿਨਿਸ਼ਿੰਗ ਮਿਲਣੀ ਹੈ। ਪ੍ਰੋਬਲਮ ਸਾਰੇ ਸੂਟਾਂ ਦੀ ਸੇਮ ਹੈ। ਠੀਕ ਹੈ ਜੀ। ਤੇ ਪ੍ਰਾਈਸ ਸਿਰਫ ਦੇ ਰਿਹਾ ਤੁਹਾਨੂੰ 1200, ਸ਼ਿਪਿੰਗ ਚਾਰਜ ਐਕਸਟਰਾ ਪੈਣਾ। ਕਿਸੇ ਮੇਰੀ ਭੈਣਾਂ ਨੂੰ ਸ਼ਿਪਿੰਗ ਚਾਰਜ ਫ੍ਰੀ ਨਹੀਂ ਹੋਣਾ ਇਸ ਸੂਟ ਤੇ। ਠੀਕ ਹੈ ਜੀ। ਗਰਮ ਸੂਟ ਹੈ ਕਿਉਂਕਿ ਇਹਨਾਂ ਦਾ weight ਹੁੰਦਾ ਹੈਵੀ, ਕਿਲੋ ਦੇ weight 'ਚ ਤਾਂ ਸੂਟ ਹੀ ਆ ਜਾਂਦੇ ਆ। ਸ਼ਿਪਿੰਗ ਚਾਰਜ ਭੈਣੋਂ ਤੁਹਾਨੂੰ ਦੇਣਾ ਪੈਣਾ ਤੇ ਸੂਟ ਤੁਹਾਨੂੰ ਦੇ ਰਿਹਾ ਲੈਸ ਦੇ ਵਿੱਚ। ਲਓ, ਆਹ ਵਾਲਾ ਕਲਰ ਦੇਖੋ ਜੀ, ਬਹੁਤ ਸੋਹਣੇ ਕਲਰਾਂ ਦੇ ਵਿੱਚ ਹੈ ਜੀ ਸਾਰੇ ਸੂਟ, ਬਹੁਤ ਹੀ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਚੈੱਕ ਕਰੋ ਜੀ। ਠੀਕ ਹੈ ਜੀ, ਇਹ ਮੈਂ ਥੋੜਾ ਜਿਹਾ ਤੁਹਾਨੂੰ ਅੰਦਰ ਕਰਕੇ ਦਿਖਾ ਦਿੰਨੀ ਆ। ਲਓ, ਇਹ ਹੈਗਾ ਨਾ, ਇਹ ਸਲਵਾਰ ਦਾ ਪੈਚ ਆ। ਠੀਕ ਆ, ਬਾਟਮ ਤੇ ਵਰਕ ਸਭ ਨੂੰ ਮਿਲੂਗਾ। ਜਿਹੜੀਆਂ ਮੇਰੀਆਂ ਭੈਣਾਂ ਬਾਟਮ ਤੇ ਨਾ ਵੀ ਲਿਆਓ ਜੀ ਪੈਚ ਤੁਸੀਂ, ਹਨਾ, ਵੈਸੇ ਬਾਟਮ ਬਣਾ ਲਓ ਬਿਨਾਂ ਵਰਕ ਤੋਂ, ਤਾਂ ਉਹ ਵੀ ਬਹੁਤ ਸੋਹਣਾ ਬਣ ਜਾਣਾ। ਤੇ ਅੱਜ ਸਿਰਫ ਲੈਸ ਪ੍ਰਾਈਸ ਦੇ ਰਹੇ ਆ ਸੂਟ ਸਿਰਫ 1200 ਦੇ ਵਿੱਚ। ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਸੂਟ ਹੈ। ਠੀਕ ਹੈ ਜੀ, ਪ੍ਰਾਈਸ ਰਹਿਣੀ ਅੱਜ ਇਹ ਵਾਲੇ ਸੂਟ ਦੀ 1200 ਰੁਪਏ। ਠੀਕ ਹੈ ਜੀ, ਅਸੀਂ ਬੁਟੀਕ ਦੇ ਵੀ ਸੂਟ ਦਿੱਤੇ ਤੁਹਾਨੂੰ ਅੱਜ ਅਸੀਂ ਲੈਸ ਪ੍ਰਾਈਸ ਦੇ ਵਿੱਚ। ਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਇੱਕ ਸੂਟ ਹੋਰ ਹੈ ਜੀ ਸਾਡੇ ਕੋਲੇ। ਲਓ, ਇੱਕ ਇਹ ਵਾਲਾ ਸੂਟ ਰਹੂਗਾ ਜੀ, ਬਹੁਤ ਸੋਹਣਾ ਸੂਟ ਰਹਿਣਾ ਜੀ, ਡਿਜ਼ਾਈਨਰ ਸੂਟ ਹੈ। ਇਹਦੇ ਵਿੱਚ ਵੀ ਸਾਨੂੰ ਕਦੇ ਆਰਾਮ ਨਾਲ ਤੁਸੀਂ ਲੈ ਸਕਦੇ ਹੋ, ਕੋਈ ਡਿਫੈਕਟ ਨਹੀਂ ਦਿਖਿਆ ਸਾਨੂੰ। ਲਓ, ਚੈੱਕ ਦੇ ਵਿੱਚ ਕਾਟਨ ਸਟੱਫ ਚੈੱਕ ਦੇ ਵਿੱਚ ਬਣਿਆ ਹੋਇਆ। ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਨਾਲ ਰਹਿਣਾ ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਲਓ, ਇਹਦੀ ਜਿਹੜੀ ਪ੍ਰਾਈਸ ਪੈਣੀ ਹੈ ਤੁਹਾਨੂੰ ਸਿਰਫ 1200 ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਸਾਡੇ ਕੋਲ। ਲਓ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆਉਣਾ ਇਹਦੇ ਨਾਲ। ਠੀਕ ਹੈ ਜੀ, ਦੁਪੱਟੇ ਦੇ ਫੋਰ ਸਾਈਡ ਹੋਇਆ ਵਰਕ, ਸਿਰਫ 1200 ਦਾ ਸੂਟ ਹੈ ਜੀ ਇਹ, ਲੈਸ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ। ਠੀਕ ਹੈ ਜੀ, ਮਾਈਨਰ ਜਾਂ ਇਹਦੇ ਵਿੱਚ ਕੋਈ ਪ੍ਰੋਬਲਮ ਹੋਣ ਕਰਕੇ, ਪਰ ਇਹਦੇ ਵਿੱਚ ਤੁਹਾਨੂੰ ਕਦੇ ਕੋਈ ਦਿਖੀ ਨਹੀਂ ਜੀ ਪ੍ਰੋਬਲਮ, ਆਰਾਮ ਨਾਲ ਤੁਸੀਂ ਲੈ ਸਕਦੇ ਹੋ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ 'ਚੋਂ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਇੱਕ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।